ਦੀ ਪਾਰਟੀ ਜਿੰਦਾਬਾਦ ਦਾਲਾ ਜਿਸਣੀ ਭੁੱਲਰ ਜਿੰਦਾਬਾਦ ਇਹਨਾਂ ਜੀ ਤੁਹਾਡਾ ਮੇਰਾ ਨਾਮ ਸ਼ਰਨਜੀਤ ਸਿੰਘ ਪੂਰਾ ਪਿੰਡ ਸਭਰਾ ਹਾਂ ਜੀ ਕੀ ਕਹਿਣਾ ਜੀ ਜੋ ਅੱਜ ਪੱਟੀ ਰੈਲੀ ਦੇ ਲਈ ਜੋ ਕਾਫਲਾ ਰਵਾਨਾ ਹੋ ਰਿਹਾ ਜੀ ਪਿੰਡ ਸਭਰਾ ਅੱਜ ਜੀ ਜੋ ਪੱਟੀ ਰੈਲੀ ਹੋ ਰਹੀ ਆ ਉਹਦੇ ਸਬੰਧ ਵਿੱਚ ਅਸੀਂ ਸਰਦਾਰ ਅਵਤਾਰ ਸਿੰਘ ਬਲਾਕ ਪ੍ਰਧਾਨ ਦੇ ਘਰ ਖੜੇ ਆ ਤੇ ਸਾਰਾ ਨਗਰੇ ਤੋਂ ਇਕੱਠਾ ਹੋ ਕੇ ਉਹਨਾਂ ਦੀ ਰਗਵਾਈ ਚ ਇਹ ਮਾਰਚ ਕੱਢ ਕੇ ਅਸੀਂ ਫਿਰ ਰੈਲੀ 'ਚ ਜਾ ਰਹੇ ਹਾਂ ਉਹਨਾਂ ਦੇ ਵਿਚਾਰ ਸੁਣੋਗੇ ਮੁੱਖ ਮੰਤਰੀ ਸਾਹਿਬ ਹਾਂਜੀ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਵਾ ਉਹ ਕੈਬਨਿਟ ਮੰਤਰੀ ਸਰਦਾਰ ਲਾਰਜ ਸਿੰਘ ਭੁੱਲਰ ਦੇ ਹੱਕ ਦੇ ਵਿੱਚ ਰੈਲੀ ਕਰ ਰਿਹਾ ਵਾ ਇਸ ਲਈ ਸੁਭਰਾ ਨਗਰ ਜਿਹੜਾ ਵਾ ਇਹ ਵੱਡੀ ਗਿਣਤੀ ਦੇ ਵਿੱਚ ਉੱਥੇ ਸ਼ਮੂਲੀਅਤ ਕਰੂਗਾ ਤੇ ਸਰਦਾਰ ਅਵਤਾਰ ਸਿੰਘ ਬਲਾਕਪਰਧਾਨ ਦੀ ਅਗਵਾਏ ਇੱਥੇ ਸਾਰਾ ਨਗਰ ਜਾ ਰਿਹਾ ਮੇਰਾ ਨਾਮ ਦਰਸ਼ਨ ਸਿੰਘ ਨੰਬਰਦਾਰ ਪਿੰਡ ਸਭਰਾਸਨੀ ਅਗੂ ਆਮਪਾਲ ਆ ਕੀ ਕਹਿਣਾ ਜੋ ਅੱਜ ਇਥੇ ਕਾਫਲਾ ਰਵਾਨਾ ਹੋ ਰਿਹਾ ਅੱਜ ਜੀ ਮੇਰਾ ਛੋਟਾ ਗ੍ਰੀ ਬਲਾਕ ਪ੍ਰਧਾਨ ਆ ਉਹਦੇ ਅੱਜ ਸਾਡੇ ਨਾਲਜੀ ਸਿੰਘ ਭੁੱਲਰ ਮੰਤਰੀ ਸੀਐਮ ਭਗਵੰਤ ਸਿੰਘ ਮਾਨ ਜੀ ਪੱਟੀ ਜੀ ਲਈ ਉਥੇ ਪਹੁੰਚ ਰਹੇ ਆ ਅਸੀਂ ਬਲਾਕ ਛੋਟਾ ਵੀਰ ਬਲਾਕ ਪ੍ਰਧਾਨ ਅਵਤਾਰ ਸਾਹਿਬ ਉਹਦੇ ਹੱਕ ਦੇ ਵਿੱਚ ਵੱਡਾ ਕਾਫਲਾ ਲਾ ਕੇ ਗੱਡੀਆਂ ਦਾ ਪਿੰਡ ਸਭਰਾ ਦੋ ਬਾਬਾ ਵੀਰਸੋ ਦੇ ਗੁਰਦਾਰੇ ਨੂੰ ਰਵਾਨਾ ਹੋਣਾ ਹੈ ਉਹ ਤੋਂ ਵੱਡਾ ਕਾਫਲਾ ਲੱਗ ਬਾਬਾ ਵੀਰਸੋ ਦੇ ਗੁਰਦਾਰੇ ਨੂੰ ਰਵਾਨਾ ਹੋ ਰਿਹਾ ਜੋ ਕਾਫਲਾ ਰਵਾਨਾ ਹੋ ਰਿਹਾ ਪਿੰਡ ਸਭਰਾ ਦੋ ਕੀ ਕਹਿਣਾ ਚਾਹੋਗੇ ਇਹ ਜੀ ਅੱਜ ਪੱਟੀ ਵਿਖੇ ਸੀਐਮ ਭਗਵੰਤ ਮਾਨ ਸਿੰਘ ਪਹੁੰਚ ਰਹੇ ਆ ਜੀ ਕਿਸ ਸਬੰਧ ਚ ਆ ਰਹੇ ਹੋ ਇਹ ਜੀ ਲੋਕ ਸਭਾ ਟੋਣਾ ਡੂਰ ਸਾਹਿਬ ਤੋਂ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਭੁੱਲਰ ਖੜੇ ਉਹਨਾਂ ਦੇ ਹੱਕਾਂ ਦੇ ਚੋਣ ਪ੍ਰਚਾਰ ਕਰਨਾ ਅੱਜ ਪੱਟੀ ਵਿਖੇ ਪਹੁੰਚ ਰਿਹਾ ਜੀ ਤੇ ਕਿੰਦਾ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ ਸਹਿਯੋਗ ਜੀ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਨਾਲ ਸਾਡੇ ਆਰਾਮਗੜ੍ਹਿਆ ਬਰਾਦਰੀ ਸਾਰੇ ਵੀਰ ਇੱਕ ਜੁੱਟ ਹੋ ਕੇ ਸਾਡੇ ਨਾਲ ਤੁਰਿਆ ਅੱਜ ਅੱਜ ਬਹੁਤ ਵੱਡਾ ਕਾਫਲਾ ਉਹਨਾਂ ਦਾ ਵੀ ਸਾਡੇ ਨਾਲ ਹੀ ਜਾ ਰਿਹਾ ਸਭਰਾ ਆਮ ਪਾਰਟੀ ਵਰਕਰ ਪਿੰਡ ਸਭਰਾ ਤੋਂ ਹਾਂ ਢੀ ਕੀ ਕਹਿਣਾ ਜੀ ਅੱਜ ਇੱਥੋਂ ਕਾਫਲਾ ਰਵਾਨਾ ਹੋ ਰਿਹਾ ਅੱਜ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਕੈਬਨ ਮੰਤਰੀ ਪੰਜਾਬ ਉਹਨਾਂ ਦੇ ਅੱਜ ਪੱਟੀ ਰੈਲੀ ਆ ਜਿਹਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਪਹੁੰਚ ਰਹੇ ਨੇ ਅੱਜ ਪਿੰਡ ਸਭਰਾ ਤੋਂ ਸਰਦਾਰ ਅਵਤਾਰ ਸਿੰਘ ਜੀ ਬਲਾਕ ਪ੍ਰਧਾਨ ਅਤੇ ਸਾਰੇ ਹੀ ਵਰਕਰ ਜਿਹੜਾ ਵੀਰ ਅੱਜ ਅਸੀਂ ਪੱਟੀ ਵਿੱਚ ਜਾਣਾ ਵਾ ਬਲਾਕ ਪ੍ਰਧਾਨ ਅਵਤਾਰ ਸਿੰਘ ਦੇ ਘਰੋਂ ਤੇ ਬਾਬਾ ਵੀਰਸ ਸਿੰਘ ਦੇ ਗੁਰਦੁਆਰਾ ਸਾਹਿਬ ਕੱਠ ਕਰਕੇ ਉੱਥੋਂ ਤੁਰਾਂਗੇ ਲੋਕਾਂ ਵੱਲੋਂ ਕਿੰਦਾ ਸਹਿਯੋਗ ਮਿਲ ਰਿਹਾ ਤੁਹਾਨੂੰ ਬਹੁਤ ਵਧੀਆ ਹੰਗਾਰਾ ਮਿਲਿਆ ਪਬਲਿਕ ਨੂੰ ਕਿਉਂਕਿ ਮੰਤਰੀ ਸਾਹਿਬ ਨੇ ਕੰਮ ਵਧਿਆ ਕੀਤੇ ਆ ਉਹਨਾਂ ਦੇ ਪਿਆਰ ਸਦਕਾ ਹੀ ਇਹ ਹੰਗਾਰਾ ਮਿਲ ਰਿਹਾ ਸਾਰੇ ਹਜ਼ਿਆਰੂ ਵੀਰ ਵਰਕਰ ਜਿੰਨੇ ਵੀ ਆម ਪਾਰਟੀ ਦੇ ਵਰਕਰ ਆ ਸਾਰੇ ਵੱਜ ਜਰਨਾਰ ਰਜੀਤ ਸਿੰਘ ਜੀ ਕੀ ਕਹਿਣਾ ਜੋ ਇੱਥੋਂ ਅੱਜ ਕਾਫਲਾ ਰਵਾਨਾ ਕੀਤਾ ਲੈ ਰਿਹਾ ਪਿੰਡ ਸਭਰਾ ਤੋਂ ਅਸੀਂ ਅੱਜ ਲਾਲਜੀਤ ਸਿੰਘ ਖੁੱਲਰ ਕੈਬਨ ਮੰਤਰੀ ਦੀ ਪੱਟੀ ਰੈਲੀ ਵਿੱਚ ਪਹੁੰਚ ਰਹੇ ਆ ਸਰਦਾਰ ਭਵਨ ਸਿੰਘ ਮਾਨ ਸੀਐਮ ਪਹੁੰਚ ਰਹੇ ਆ ਬਹੁਤ ਵੱਡੀ ਲੀਟਨਾ ਇੱਥੋਂ ਕਦੂਰ ਸਾਹਿਬ ਲੋਕ ਸਭਾ ਚੀੜ ਕੇ ਮਾਨ ਲਾਲਜੀਤ ਸਿੰਘ ਖੁੱਲਰ ਜਿੱਤਣਗੇ ਤੇ ਬਹੁਤ ਜਿਆਦਾ ਲੋਕਾਂ ਦੀ ਸ਼ਾਹ ਵਾ ਇੱਥੇ ਵੀ ਮੇਰੇ ਨੂੰ 15-20 ਗੱਡੀਆਂ ਤਿਆਰ ਹੋਈਆਂ ਵਾ ਹੋਰ ਜੇ ਗੱਡੀਆਂ ਆ ਰਹੀਆਂ ਵਾ ਇੱਥੋਂ ਸੁਭਰਾ ਤੋਂ 40 ਤੋਂ 50 ਗੱਡੀਆਂ ਜਾ ਰਹੀਆਂ ਵਾ ਸਾਰੇ ਪਿੰਡਾਂ ਚੋਂ ਗੱਡੀਆਂ ਬਹੁਤ ਜਿਆਦਾ ਆ ਰਹੀਆਂ ਅੱਜ ਰੈਲੀ ਨਹੀਂ ਰੇਲਿਆਂ ਦਾ ਰੂਪ ਧਰੇਗਾ ਸੀਜ਼ਨ ਦੇ ਕਾਰਨ ਵੀ ਕਣਕ ਦਾ ਸੀਜ਼ਨ ਵਾੜੀ ਤੇ ਬਹੁਤ ਜ਼ੋਰ ਚੱਲ ਰਿਹਾ ਪਰ ਲੋਕਾਂ ਵਿੱਚ ਬਹੁਤ ਸ਼ਾਹ ਵਾ ਜੋ ਕਿ ਲ ਸਰਦਾਰ ਲਾਲਜੀਸ ਭੁੱਲਰ ਦੀ ਰੈਲੀ ਵਿੱਚ ਜਾਣ ਲਈ ਤਿਆਰ ਨੇ ਸੀ ਚੇਅਰਮੈਨ ਹਾਂਜੀ ਕੀ ਕਹਿਣਾ ਜੇ ਅੱਜ ਕਾਫਲਾ ਰਵਾਨਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਅੱਜ ਕੀ ਲਾਲਜੀਤ ਸਿੰਘ ਜੀ ਪੁਲਰ ਟਰਾਂਸਪੋਰਟ ਮੰਤਰੀ ਉਹਨਾਂ ਨੂੰ ਦੂਸਤ ਸਾਹਿਬ ਤੋਂ ਇਹ ਟਿਕਟ ਮਿਲੀ ਆ ਇਸ ਕਰਕੇ ਅੱਜ ਭਗਵੰਤ ਸਿੰਘ ਜੀ ਮਾਨ ਸਾਹਿਬ ਅੱਜ ਪੱਤੀ ਪਹੁੰਚ ਰਹੇ ਆ ਤੇ ਪੱਤੀ ਅੱਜ ਰੈਲੀ ਕੱਢੀ ਜਾ ਰਹੀ ਆ ਸਰਦਾਰ ਲਾਲਜੀਤ ਸਿੰਘ ਜੀ ਪੁਲਰ ਸਾਹਿਬ ਦੇ ਸਾਥ ਕੇ ਰੈਲੀ ਕੀਤੀ ਜਾ ਰਹੀ ਆ ਕਿਦਾਂ ਦਾ ਸਹਿਯੋਗ ਮਿਲ ਰਿਹਾ ਲੋਕਾਂ ਵੱਲੋਂ ਬਹੁਤ ਵਧੀਆ ਪਰ ਮਹੰਗਾ ਹਾਰਾ ਵਾ ਇਸ ਵੇਲੇ ਦੁਨੀਆ ਜਿਹੜੀ ਆ ਭਾਵੇਂ ਸੀਜ਼ਨ ਵੀ ਕੰਕਲਾ ਬਹੁਤ ਜ਼ਿਆਦਾ ਸਰੀ ਤੇ ਆ ਪਰ ਤਾਵੇਂ ਇਸ ਵੇਲੇ 35 40 ਗੱਡੀਆਂ ਲੈ ਕੇ ਸਭਰਾ ਤੋਂ ਹਰਵਾਨਾ ਉੱਨ ਲੱਗੇ ਆ ਇਸ ਕਰਕੇ ਕਿਉਂਕਿ ਲਾਲਜੀਤ ਸਿੰਘ ਜੀ ਭੁੱਲ ਜਿਹੜੇ ਆ ਸ਼ੁਰੂ ਤੋਂ ਲਾਜੂ ਮੰਤਰੀ ਬਣੇ ਆ ਉਹਨਾਂ ਨੇ ਇੱਥੇ ਰਹਿ ਕੇ ਸੰਸਦ ਦੇ ਵਿੱਚ ਸੇਵਾ ਕੀਤੀ ਆ ਪਿੰਡਾਂ ਦੇ ਵਿੱਚ ਫਿਰ ਕੇ ਸੇਵਾ ਕੀਤੀ ਆ ਇਹ ਕਰਕੇ ਦੁਨੀਆ ਦੇ ਦਿਲ ਦੇ ਵਿੱਚ ਬਹੁਤ ਅਸ਼ਾਵਾ ਤੇ ਬਹੁਤ ਮਾਲਕ ਦੀ ਮਿਰਜੇ ਦੀ ਬੜੀ ਵੱਡੀ ਲੀਡ ਦੇ ਨਾਲ ਕੁਲਸਾ